ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵਾਰ ਫੇਰ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਕਰੀਏ ਗੱਲ ਅੱਜ ਦੀ ਵੀਡੀਓ ਦੀ। ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਬਿਆਨ ਅੱਜ ਆਇਆ ਹੈ। ਕਹਿੰਦਾ ਕਿ ਜੰਗ ਦੇ ਮੈਦਾਨ ਦੇ ਵਿੱਚ ਘੋੜੇ ਨਹੀਂ ਬਦਲੇ ਜਾਂਦੇ। ਮਤਲਬ ਵੈਸੇ ਤਾਂ ਬੰਦਾ ਬੰਦਾ ਹੀ ਰਹੇ ਤਾਂ ਠੀਕ ਹੈ, ਪਰ ਮੁਹਾਵਰਾ ਹੈ ਕਿ ਉਹਨਾਂ ਕਹਿਣ ਦਾ ਮਤਲਬ ਚੰਦੂਮਾਜਰਾ ਸਾਹਿਬ ਦਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਬਦਲਿਆ ਜਾਵੇਗਾ ਪ੍ਰਧਾਨ ਦੇ ਤੌਰ ਤੇ, ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ। ਪਹਿਲੀ ਤਾਂ ਗੱਲ ਇਹ ਸਮਝ ਲਈਏ ਆਪਾਂ, ਬਹੁਤ ਵਾਰ ਕਿਹਾ ਕਿ ਸਿਆਸਤ ਦੇ ਵਿੱਚ ਜੋ ਕਿਹਾ ਜਾਂਦਾ ਹੈ ਉਹਦਾ ਮਤਲਬ ਉਹ ਨਹੀਂ ਹੁੰਦਾ, ਬਹੁਤ ਵਾਰ ਨਹੀਂ ਹੁੰਦਾ ਇਹ ਗੱਲ। ਦੂਜੀ ਗੱਲ ਇਹ ਵੀ ਹੈ ਕਿ ਇਹ ਸਿਆਸਤ 'ਚ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਸ ਦਾ ਹੈ। ਜੋ ਕਹਿ ਰਿਹਾ ਹੈ, ਕੌਣ ਕੀ ਕਹਿ ਰਿਹਾ ਹੈ, ਕਿਸ ਬਾਰੇ ਕਹਿ ਰਿਹਾ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਵੇਂ ਰਿਸੀਵ ਕਰਦੇ ਹੋ। कोई बता नहीं सकता कि कौन किसका है, जुलूस में भी किराए के लोग होते हैं। ਇਹ ਵੀ ਨਹੀਂ ਪਤਾ ਲੱਗਦਾ ਸਾਨੂੰ ਤਾਂ। ਔਰ ਮੈਂ ਇਹੋ ਜਿਹੇ ਦੋਸਤਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਹੜੇ ਸਿਆਸਤ ਦੇ ਵਿੱਚ ਸਟੇਜ ਤੇ ਕੁਝ ਹੋਰ ਕਹਿੰਦੇ ਰਹੇ ਨੇ ਤੇ ਜਦੋਂ ਉਹ ਆ ਕੇ ਸਟੇਜ ਤੋਂ ਪਿੱਛੋਂ ਮਿਲਦੇ ਨੇ ਤੇ ਫਿਰ ਜਿਵੇਂ ਉਹਨਾਂ ਨੇ ਕੋਈ ਖਬਰ ਪਲਾਂਟ ਕਰਨੀ ਹੁੰਦੀ ਹੈ ਨਾ ਪੱਤਰਕਾਰ ਨੂੰ, ਫਿਰ ਦੱਸਦੇ ਨੇ ਯਾਰ ਇਹਨੇ ਤਾਂ ਆਹ ਕੀਤਾ ਸੀ। ਸਟੇਜ ਤੇ ਬੜੀ ਦੱਬ ਕੇ ਪ੍ਰਸ਼ੰਸਾ ਹੁੰਦੀ ਹੈ ਤੇ ਨਾਲ ਇਹ ਕਿਹਾ ਜਾਂਦਾ ਕਿ ਇਹਦੇ ਇਹਨੂੰ ਰਗੜੋ, ਇਹਨੂੰ ਕਮਜ਼ੋਰ ਕਰੋ, ਇਹਨੂੰ ਬਦਨਾਮ ਕਰੋ। ਇਹ ਕਿਵੇਂ ਤੁਸੀਂ ਬਹੁਤ ਵਾਰ ਸੋਚਦੇ ਹੋ ਕਿੱਥੋਂ ਆਉਂਦੀਆਂ ਨੇ ਖਬਰਾਂ, ਕਿਸ ਨੇ ਕੀ ਕਿਹਾ, ਉਹ ਇਸ ਤਰ੍ਹਾਂ ਹੀ ਹੁੰਦੀਆਂ ਨੇ, ਪਲਾਂਟ ਹੁੰਦੀਆਂ ਨੇ। ਬਹੁਤ ਸਾਰੀਆਂ ਖਬਰਾਂ ਸਿਆਸਤ 'ਚ ਪਲਾਂਟ ਵੀ ਕੀਤੀਆਂ ਜਾਂਦੀਆਂ ਨੇ ਔਰ ਪਲਾਂਟ ਕਰਨ ਵਾਲੇ ਦਾ ਇੱਕ ਮਨਸ਼ਾ ਹੁੰਦਾ। ਵੈਸੇ ਤਾਂ ਹਮੇਸ਼ਾ ਇਹ ਕਿਹਾ ਜਾਂਦਾ ਹੈ, ਜਦੋਂ ਬੰਦਾ ਕੋਈ ਤੁਹਾਨੂੰ ਕੋਈ ਆ ਕੇ ਕਿਸੇ ਬਾਰੇ ਨਿੰਦਾ ਚੁਗਲੀ ਕਰਦਾ ਹੈ, ਕਿਸੇ ਬਾਰੇ ਕੋਈ ਗੱਲ ਕਹਿੰਦਾ ਹੈ, ਕੋਈ ਦੱਸਦਾ ਹੈ, ਉਹਨੂੰ ਪੁੱਛ ਲਓ, ਸੋਚ ਲਓ ਕਿ ਉਹਦਾ ਮਕਸਦ ਕੀ ਹੋ ਸਕਦਾ, ਤੁਹਾਨੂੰ ਉਹਦਾ ਕੋਈ ਫਾਇਦਾ ਹੋ ਸਕਦਾ, ਉਹਨੂੰ ਕੋਈ ਫਾਇਦਾ ਹੋ ਸਕਦਾ।
ਸਮਾਜ ਨੂੰ ਕੋਈ ਫਾਇਦਾ ਹੋ ਸਕਦਾ? ਜੇ ਨਹੀਂ ਤਾਂ ਸਿਰਫ ਦੂਜੇ ਦਾ ਨੁਕਸਾਨ ਕਰਨ ਲਈ ਜੇ ਕੋਈ ਗੱਲ ਕਰਦਾ, ਚੰਗੀ ਗੱਲ ਤਾਂ ਸੁਣੋ ਹੀ ਨਾ, ਜੇ ਸੁਣ ਲਈ ਹੈ ਤਾਂ ਘੱਟੋ ਘੱਟ ਉਹ ਤੇ ਅਮਲ ਨਾ ਕਰੋ। ਮੈਂ ਤਾਂ ਕਿਸੇ ਹੋਰ ਪਾਸੇ ਪੈ ਗਿਆ, ਮੈਂ ਤਾਂ ਗੱਲ ਕਰ ਰਿਹਾ ਸੀ ਚੰਦੂਮਾਜਰੇ ਦੀ ਸਟੇਟਮੈਂਟ ਦੀ, ਤੇ ਉਹ ਕਹਿੰਦਾ ਵੀ ਜੰਗ ਦੇ ਮੈਦਾਨ 'ਚ ਘੋੜੇ ਨਹੀਂ ਬਦਲੇ ਜਾਂਦੇ। ਹੁਣ ਇਹਦੇ ਐਂਗਲ ਆਪਾਂ ਦੋ ਤਿੰਨ ਦੇਖ ਲਈਏ। ਪਹਿਲੀ ਤਾਂ ਗੱਲ ਇਹ ਕਿ ਜੇ ਘੋੜਾ ਨਹੀਂ ਬਦਲਣਾ ਤਾਂ ਫਿਰ ਜਿਹੜਾ ਹੈ ਸੁਖਦੇਵ ਸਿੰਘ ਢੀਂਡਸਾ ਜਾਂ ਜਗੀਰ ਕੌਰ ਨੂੰ ਕਿੱਥੇ ਰੱਖਣਾ? ਜੇ ਉਹ ਨਹੀਂ ਤਾਂ ਉਹ ਵੀ ਬੜਾ ਮੁਸ਼ਕਲ ਹੈ। ਹੁਣ ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਅਕਾਲੀ ਦਲ ਛੱਡਿਆ ਸੀ ਤੇ ਜਦੋਂ ਸੰਗਰੂਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਸਮ ਦਾ ਭੋਗ ਹੀ ਪਾਇਆ ਸੀ ਜਦੋਂ ਉੱਥੇ ਰੈਲੀ ਕੀਤੀ ਸੀ, ਤੇ ਉਹ ਜਿਹੜੀ ਇਹਨਾਂ ਦੇ ਰਿਸ਼ਤਿਆਂ ਦਾ ਭੋਗ ਪਿਆ ਸੀ ਤੇ ਉਹਨੂੰ ਕਿਸ ਹਾਲਾਤ 'ਚ ਉਦੋਂ ਕਿਹਾ ਤਾਂ ਹੀ ਗਿਆ ਸੀ ਵੀ ਸੁਖਬੀਰ ਸਿੰਘ ਬਾਰ-ਬਾਰ ਕਹਿੰਦੇ ਸੀ, ਮੇਰੇ ਨਾਲ ਕਈ ਵਾਰੀ ਮੀਟਿੰਗ 'ਚ ਮੁਲਾਕਾਤ 'ਚ ਕਿਹਾ, ਇੰਟਰਵਿਊ 'ਚ, ਕਿ ਮੈਂ ਬਾਦਲ ਸਾਹਿਬ ਨੂੰ ਕਿਹਾ ਕਿ ਹੁਣ ਹਾਰ ਚੁੱਕੇ ਆ, ਇਹਨੂੰ ਥੋੜ੍ਹਾ ਚਿਰ ਲਈ ਲਾਂਭੇ ਕਰ ਦਿਓ। ਤੇ ਜੇ ਨਹੀਂ, ਵੈਸੇ ਤਾਂ ਬੰਦਾ ਨੈਤਿਕ ਤੌਰ ਤੇ ਐਡੀਆਂ ਵੱਡੀਆਂ ਦੋ ਹਾਰਾਂ ਤੋਂ ਬਾਅਦ ਆਪ ਹੀ ਛੱਡ ਦਿੰਦਾ। ਤੇ ਵੈਸੇ ਤਾਂ ਇਕਬਾਲ ਝੁੰਦਾ ਦੀ ਕਮੇਟੀ ਵੀ ਇਹ ਕਹਿੰਦੀ ਹੈ ਵੀ ਲੀਡਰਸ਼ਿਪ ਬਦਲ ਲਓ। ਜੇ ਉਹਨਾਂ ਨੇ ਨਹੀਂ ਬਦਲਣੀ, ਜੇ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ, ਵੈਸੇ ਸੱਚੀ ਗੱਲ ਹੈ ਕਿ ਉਹਦਾ ਮਨ ਨਹੀਂ ਛੱਡਣ ਦਾ, ਜੋ ਮਰਜ਼ੀ ਲੋਕ ਕਹੀ ਜਾਣ ਜੀ ਉਹਨਾਂ ਤੋਂ ਬਿਨਾਂ ਨਹੀਂ ਸਰਦਾ ਸਾਰਾ ਕੁਝ, ਇਹ ਵੀ ਵਾਧੂ ਗੱਲਾਂ ਨੇ। ਹੁਣ ਇਹਦੇ ਚੋਂ ਦੋ ਤਿੰਨ ਬੰਦੇ ਬੈਠੇ ਨੇ, ਮੈਂ ਇਸ ਕਰਕੇ ਥੋੜ੍ਹਾ ਜਿਹਾ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਜਿਨ੍ਹਾਂ ਨੇ ਕਿਹਾ ਵੀ ਘੋੜੇ ਨਹੀਂ ਬਦਲੇ ਜਾਂਦੇ, ਉਹ ਵੀ ਤਾਂ ਤਿਆਰ ਬੈਠੇ ਨੇ। ਜਾਣੀ ਪ੍ਰੇਮ ਸਿੰਘ ਚੰਦੂਮਾਜਰਾ ਦੇ ਵਿੱਚ ਹਰ ਉਹ ਕੁਆਲਿਟੀ ਹੈ ਜਿਹੜੀ ਇੱਕ ਲੀਡਰ ਚ ਹੋਣੀ ਚਾਹੀਦੀ ਹੈ। ਤੇ ਜੇ ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਗੱਲਾਂ ਕਰ ਲਈਏ ਵੀ ਕਿਹੜੇ ਕਿਹੜੇ ਨੰਬਰ ਦੋ ਤੇ ਨੇ, ਮੰਨ ਲਓ ਵੀ ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨ ਨਹੀਂ ਰਹਿੰਦੇ ਤਾਂ ਕੌਣ ਬਣ ਸਕਦਾ ਤੇ ਨੰਬਰ ਇੱਕ ਤੇ ਕੌਣ ਹੋਊਗਾ? ਕੀ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇਗਨੋਰ ਕਰ ਦੋਗੇ? ਫੇਰ ਉਸ ਤੋਂ ਬਾਅਦ ਬੈਠੇ ਦਲਜੀਤ ਸਿੰਘ ਚੀਮਾ, ਸਰਜੀਤ ਸਿੰਘ ਰੱਖੜਾ। ਹੁਣ ਤਾਂ ਰੱਖੜਾ ਉਧਰ ਵੀ ਤਾਂ ਜਿਹੜੀ ਗੱਲ ਤਾਂ ਇਹ ਵੀ ਉੱਠ ਰਹੀ ਹੈ ਕਿ ਸਰਜੀਤ ਸਿੰਘ ਰੱਖੜਾ ਦੇ ਭਰਾ ਦਰਸ਼ਨ ਸਿੰਘ ਧਾਲੀਵਾਲ, ਜਿਹਨੂੰ ਇੱਕ ਵਾਰੀ ਤਾਂ ਮੋੜ ਦਿੱਤਾ ਸੀ ਹਵਾਈ ਅੱਡੇ ਤੋਂ ਹੀ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਤੇ ਉਸ ਤੋਂ ਬਾਅਦ ਉਹਨੂੰ ਸਭ ਤੋਂ ਵਧੀਆ ਪ੍ਰਵਾਸੀ ਦਾ ਇਨਾਮ ਵੀ ਦਿੱਤਾ, ਮੋਦੀ ਸਾਹਿਬ ਨਾਲ ਜਿਹੜੀ ਹੈ ਸਾਂਝ ਪੈ ਗਈ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪੈ ਗਈ। ਤੇ ਜੇ ਭਾਰਤੀ ਜਨਤਾ ਪਾਰਟੀ ਨਾਲ ਤੁਸੀਂ ਹੁਣ ਸਾਂਝ ਰੱਖਣੀ ਹੈ ਤਾਂ ਬੰਦਾ ਉਹਨਾਂ ਕੋਲ ਹੈ ਇੱਕ ਬੰਦਾ, ਹੁਣ ਉਹ ਵੀ ਸੀਨੀਅਰ ਲੀਡਰ ਹੈ, ਉਹ ਤੇ ਉਸ ਤਰ੍ਹਾਂ ਦਾ ਕੋਈ ਇਹ ਤੇ ਤਾਂ ਇਲਜ਼ਾਮ ਨੇ ਉਹਦੇ ਕੋਲ ਤਾਂ ਇਹ ਵੀ ਇਲਜ਼ਾਮ ਨਹੀਂ ਵੀ ਕਿਸੇ ਕਿਤੇ ਪੱਚੀ ਪਝੱਤਰ ਵਾਲਾ ਜਾਂ ਵੀ ਕਿਸੇ ਚ ਸਾਂਝ ਪਾ ਲਈ, ਕਿਸੇ ਦਾ ਹਿੱਸਾ ਲੈ ਲਿਆ, ਕਿਤੇ ਕੁਝ ਕਰ ਲਿਆ, ਉਸ ਤਰ੍ਹਾਂ ਦਾ ਇਲਜ਼ਾਮ ਨਹੀਂ ਹੈ। ਤਾਂ ਉਹ ਵੀ ਬੈਠਾ। ਚੰਦੂਮਾਜਰਾ ਇਸ ਕਰਕੇ ਕਿ ਹੇਠੋਂ ਉੱਠਿਆ ਹੋਇਆ, ਉਹਨੂੰ ਸਾਰੀ ਸਮਝ ਆਈ ਸੀ।
ਸਿਆਸਤ ਦੀ ਸਮਝ ਉਹ ਬੰਦੇ ਨੂੰ ਸਹੀ ਤਰੀਕੇ ਹੁੰਦਾ ਜਿਹੜਾ ਗਰਾਊਂਡ ਤੋਂ ਉੱਠਦਾ ਹੈ, ਜ਼ਮੀਨ ਤੋਂ ਉੱਠ ਕੇ ਇੱਥੇ ਤੱਕ ਪਹੁੰਚਦਾ ਹੈ। ਤੇ ਆਮ ਘਰ ਚੋਂ ਉੱਠ ਕੇ ਬੰਦਾ, ਆਪਾਂ ਕਹੀ ਜਾਂਦੇ ਆ, ਇਹ ਵੱਖਰੀ ਗੱਲ ਹੈ ਕਿ ਜੋ ਬਹੁਤ ਸਾਰੇ ਲੋਕ ਜਿਹੜਾ ਜਦੋਂ ਇਸ ਤਰ੍ਹਾਂ ਦਾ ਐਨਾਲਿਸਿਸ ਕਰਦੇ ਨੇ, ਗੱਲ ਭੁੱਲ ਜਾਂਦੇ ਨੇ। ਜੇ ਕਿਸੇ ਕਾਲਜ ਦੀ ਰਾਜਨੀਤੀ ਤੋਂ, ਜੇ ਖੱਬੇ ਪੱਖਿਆਂ ਦੀ ਰਾਜਨੀਤੀ ਚੋਂ ਤੁਸੀਂ ਸਿੱਖ ਸਿਆਸਤ ਚ ਆਉਣਾ ਹੈ, ਫਿਰ ਯੂਥ ਦਾ ਲੀਡਰ ਬਣਨਾ, ਯੰਗ ਏਜ ਮਿਨਿਸਟਰ ਬਣਨਾ, ਇਹ ਸਾਰੀਆਂ ਗੱਲਾਂ ਉਹਨੂੰ ਹਿਸਾਬ ਕਿਤਾਬ ਹੈ, ਤੋੜ ਭੰਨ ਵੀ ਆਉਂਦੀ ਹੈ। ਔਰ ਇਹ ਵੀ ਗੱਲ ਸਹੀ ਹੈ ਕਿ ਵਾਜਪਾਈ ਸਾਹਿਬ ਵੇਲੇ ਜਿਹੜੀਆਂ ਭਾਰਤੀ ਜਨਤਾ ਦੀਆਂ ਪਾਰਟੀ ਦੀਆਂ ਸਰਕਾਰਾਂ ਵੇਲੇ ਜੇ ਕਿਤੇ ਬਾਦਲ ਸਾਹਿਬ ਹਾਂ ਕਰਦੇ ਤਾਂ ਚੰਦੂਮਾਜਰਾ ਪ੍ਰਧਾ- ਜਿਹੜਾ ਮੰਤਰੀ ਬਣ ਸਕਦਾ ਸੀ ਕੈ- ਕੇਂਦਰ ਦੇ ਵਿੱਚ। ਤੇ ਕੀ ਤੁਹਾਨੂੰ ਲੱਗਦਾ ਕਿ ਉਹਦੇ ਮਨ 'ਚ ਇੱਕ ਰੜਕ ਨਿਕਲ, ਕੌਣ ਛੱਡਦਾ ਜੀ ਇਹ ਰੜਕ, ਜਿਹੜਾ ਨਾਲੇ ਇੰਨੇ ਨੇੜੇ ਹੋਵੇ? ਆਹ ਸੁਨੀਲ ਜਾਖੜ ਦੇਖੋ, ਮਤਲਬ ਉਹ ਤੋਂ ਬਾਅਦ ਦੂਜੀ ਪਾਰਟੀ ਦਾ ਜਾ ਕੇ ਵਿਰੋਧੀ ਪਾਰਟੀ ਦਾ ਪ੍ਰਧਾਨ ਬਣ ਗਿਆ, ਨਹੀਂ ਛੱਡਿਆ ਜਾਂਦਾ ਨਾ। ਤਾਂ ਮਨ 'ਚ ਤਾਂ ਬਹੁਤ ਕੁਛ ਹੈ। ਤੇ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਵੀ ਜੰਗ ਦੇ ਘੋੜੇ ਨਹੀਂ ਬਦਲੇ ਜਾਂਦੇ, ਤੇ ਕਿਤੇ ਇਹ ਇਸ਼ਾਰਾ ਤਾਂ ਨਹੀਂ ਕਿ ਜੀ ਬਦਲੋ ਹੁਣ ਤੁਸੀਂ, ਬਹੁਤ ਹੋ ਗਿਆ, ਛੱਡੋ ਤੁਸੀਂ। ਤੇ ਨਾਲੇ ਜੰਗ ਤਾਂ ਹਾਲੇ ਸ਼ੁਰੂ ਹੋਣੀ ਹੈ, ਜੰਗ ਤਾਂ ਹਾਲੇ ਹੋਈ ਨਹੀਂ ਹੈ। ਤੇ ਇਹ ਤਾਂ ਆਮ ਦਿਨ ਨੇ, ਜਦੋਂ ਐਲਾਨ ਹੋ ਗਿਆ ਉਸ ਤੋਂ ਬਾਅਦ ਦੇਖਾਂਗੇ ਵੀ ਜੰਗ ਸ਼ੁਰੂ ਹੋ ਚੁੱਕੀ ਹੈ, ਵੀ ਕੀ ਹੋਣਾ ਕੀ ਨਹੀਂ ਹੋਣਾ। ਨਾਲੇ ਜਿਹੜਾ ਲੀਡਰ ਹਾਰ ਜੇ, ਜਿਹੜਾ ਲੀਡਰ ਦੇ ਜੰਗ ਦੇ ਮੈਦਾਨ ਦੇ ਵਿੱਚ ਆਪਦੀਆਂ ਫੌਜਾਂ ਦੀ ਕਮਾਂਡ ਸਹੀ ਤਰੀਕੇ ਨਾਲ ਕਰ ਸਕੇ, ਉਹਨੂੰ ਤਾਂ ਬਦਲਣ ਦਾ ਅ, ਇਤਿਹਾਸ ਦੱਸਦਾ ਰਿਵਾਜ ਹੈ। ਤੋ ਇਹ ਸਾਰਾ ਕੁਝ ਇਹਨੂੰ ਉਹ ਪੜ੍ਹੋ, ਜੋ ਇਹਦੇ ਪਿੱਛੇ ਅਰਥ ਨੇ ਉਹ ਪੜ੍ਹਨ ਦੀ ਲੋੜ ਹੈ। ਜੇ ਸੱਚਮੁੱਚ ਹੀ ਅਕਾਲੀਆਂ ਦੇ ਵਿੱਚ ਜਿਹੜੀ ਏਕੇ ਦੀ ਗੱਲ ਚੱਲਣੀ ਹੈ, ਦਿਲੋਂ ਚੱਲਣੀ ਹੈ, ਤਾਂ ਇੱਕ ਵਾਰ ਇਹ ਗੱਲ ਤਾਂ ਕਰਨੀ ਪਏਗੀ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨਹੀਂ ਮੰਨਦਾ, ਜਿਹੜੀ ਗੱਲ ਜਿਹੜੀ ਪਰਿਵਾਰਵਾਦ ਦੀ ਸਹੀ ਗੱਲ ਹੈ। ਲੋਕ ਸਿਆਣੇ ਹੋ ਚੁੱਕੇ ਨੇ। ਉਹ ਜਥੇਦਾਰ ਜਿਹੜੇ ਮੋਰਚੇ ਲਾਉਂਦੇ ਸੀ, ਉਹ ਮੋਰਚੇ ਤਾਂ ਹਾਲੇ ਵੀ ਲਾਉਂਦੇ ਨੇ, ਪਰ ਹੁਣ ਕਿਸਾਨੀ ਝੰਡੇ ਦੇ ਥੱਲੇ ਲਾਉਂਦੇ ਨੇ। ਇਹਨਾਂ ਕੋਲ ਗੱਲ ਨਹੀਂ। ਵੀਹ ਦੀ ਜਿਹੜੀ ਇਹਨਾਂ ਦੀ ਅਹ, ਰੈਲੀ ਮੁਅੱਤਲ ਹੋਈ ਹੈ ਨਾ, ਉਹਦੇ ਪਿੱਛੇ ਹੀ ਕਾਰਨ ਹੈ ਕਿ ਇਹਨਾਂ ਨੂੰ ਪਤਾ ਸੀ ਵੀ ਕਿ ਉੱਥੇ ਇਕੱਠ ਹੋਣਾ ਨਹੀਂ। ਤੋ ਇਸ ਕਰਕੇ ਇੱਕ ਹੋਰ ਵੀ ਹੈ ਕਿ ਆਪਾਂ ਹੁਣ ਅਕਾਲੀਆਂ 'ਚ, ਸ਼੍ਰੋਮਣੀ ਅਕਾਲੀ ਦਲ 'ਚ ਬੋਲ ਕੌਣ ਕੌਣ ਰਿਹਾ, ਇਹ ਵੀ ਦੇਖੋ। ਮਜੀਠੀਆ ਸਿਰਫ ਜੇ ਕੋਈ ਮੈਂ ਸਮਝਦਾ ਹੈ ਬੋਲ ਰਿਹਾ ਹੈ, ਅਹ ਬਹੁਤ ਤਰਕ ਨਾਲ ਵੀਡੀਓ ਲੈ ਕੇ ਆ ਰਿਹਾ ਹੈ। ਤੇ ਇਹ ਵੱਖਰੀ ਗੱਲ ਹੈ ਕਿ ਉਹ ਦੋਨੇ ਆਪਸ 'ਚ ਇਕੱਠੇ ਨਹੀਂ, ਪਰ ਇਹ ਵੀ ਗੱਲ ਹੈ ਕਿ ਜਦੋਂ ਮਜੀਠੀਆ ਨੂੰ ਪਟਿਆਲੇ ਦੇ ਵਿੱਚ ਸਿੱਟ ਦੇ ਸਾਹਮਣੇ ਪੇਸ਼ ਹੋਣਾ ਪਿਆ, ਉਦੋਂ ਸੁਰਜੀਤ ਸਿੰਘ ਰੱਖੜਾ, ਉਦੋਂ ਅਕਾਲੀ ਲੀਡਰਸ਼ਿਪ ਨਾਲ ਨਜ਼ਰ ਆਈ, ਇਹ ਵੀ ਗੱਲ ਹੈ। ਜਾਂ ਫਿਰ ਗੱਲਬਾਤ ਕੌਣ ਕਰ ਰਿਹਾ, ਉਹ ਪ੍ਰੇਮ ਸਿੰਘ ਚੰਦੂਮਾਜਰਾ ਉਹਦੇ ਚ ਅੱਗੇ ਆ ਰਿਹਾ। ਕਿਤੇ ਇਹ ਤਾਂ ਨਹੀਂ ਕਿ ਸੁਖਦੇਵ ਸਿੰਘ ਢੀਂਡਸਾ ਦੀ ਉਮਰ ਹੋ ਗਈ, ਸੁਖਦੇਵ ਸਿੰਘ ਢੀਂਡਸਾ ਹੋ ਸਕਦਾ ਉੱਤੋਂ ਇਸ਼ਾਰਾ ਹੋਵੇ।
ਹੋ ਸਕ ਕਿਉਂਕਿ ਇਹ ਜਿਹੜੀ ਸਕ੍ਰਿਪਟ ਹੈ, ਇਹ ਲਿਖੀ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਾ ਰਹੀ ਹੈ ਕਿ ਸਮਝੌਤਾ ਤਾਂ ਕਰਾਂਗੇ, ਤੁਸੀਂ ਪਹਿਲਾਂ ਆਪਸ 'ਚ ਏਕਾ ਕਰੋ ਤੇ ਉੱਥੇ ਫਿਰ ਐਡਜਸਟਮੈਂਟ ਦੀਆਂ ਗੱਲਾਂ ਚੱਲਣਗੀਆਂ। ਤੇ ਉਹ ਸਾਰੇ ਦੇ ਵਿੱਚ ਇਹਦੇ ਕਿਉਂਕਿ ਡ- ਪ੍ਰੇਮ ਸਿੰਘ ਚੰਦੂਮਾਜਰਾ ਦੇ ਵੀ ਲਿੰਕ ਉੱਤੇ ਨਿੱਜੀ ਤੌਰ ਤੇ ਨੇ, ਉਹਨਾਂ ਦੇ ਤਾਂ ਚਲੋ ਆਪਦੇ ਪਿਤਾ ਕਰਕੇ ਹੋਣਗੇ, ਇਹਨੇ ਤਾਂ ਆਪਦੀ ਹਿੰਮਤ ਨਾਲ ਬਣਾਏ ਹੋਏ ਨੇ। ਔਰ ਹੁਣ ਪਿਛਲੇ ਜਦੋਂ ਲੋਕ ਸਭਾ ਦੇ ਵਿੱਚ ਮੈਂਬਰ ਸੀ ਤਾਂ ਉਹ ਜਿਹੜੇ ਉਹ ਉਹ ਇੰਨਾ ਚਿਰ ਰਹਿਣਾ ਜਾਂ ਸੀਨੀਅਰ ਬੰਦੇ ਦਾ ਲਿੰਕ ਤਾਂ ਬਣ ਹੀ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਚੁਆਇਸ ਵੀ ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਜੰਗ ਜਦੋਂ ਲੱਗਣ ਤੋਂ ਪਹਿਲਾਂ ਘੋੜਾ ਬਦਲਣ ਦੀ ਇੱਕ ਵਾਰੀ ਗੱਲ ਜ਼ਰੂਰ ਹੋਊਗੀ। ਚੰਦੂਮਾਜਰਾ ਸਾਹਿਬ, ਲੱਗ ਤਾਂ ਇਹ ਰਿਹਾ, ਤੁਸੀਂ ਜੋ ਮਰਜ਼ੀ ਸਟੇਟਮੈਂਟ ਪਬਲਿਕਲੀ ਦਿਓ ਤੇ ਲੋਕ ਇਸ ਨਜ਼ਰੀਏ ਤੋਂ ਸੋਚ ਰਹੇ ਨੇ। ਸੋ ਪਿਆਰੇ ਦਰਸ਼ਕੋ, ਅਹ ਆਪਾਂ ਇੱਕ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ। ਹੁਣ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।